ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰਿਆਂ ਨੂੰ ਠੀਕ ਠਾਕ ਹੋ? ਆਸ ਕਰਦਾ ਠੀਕ ਠਾਕ ਹੋਵੋਗੇ। ਤੇ ਬੱਦਲਬਾਈ ਹੋਈ ਹੋਈ ਆ ਤੇ ਕੱਲ ਵੀ ਮੀਂਹ ਪਿਆ ਸੀ। ਉਹ ਕਬੂਤਰਬਾਜ਼ ਦੇਖ ਲਓ, ਇਹ ਪਿੰਡ ਦੇ ਕਬੂਤਰਬਾਜ਼ ਨੇ। ਤੇ ਕੱਲ ਵੀ ਮੀਂਹ ਪਿਆ ਸੀ, ਮੀਂਹ ਪਿਆ ਸੀ ਤਕਰੀਬਨ ਤਿੰਨ ਕੁ ਵਜੇ। ਤੇ ਜਦੋਂ ਤਿੰਨ ਕੁ ਵਜੇ ਮੀਂਹ ਆਇਆ ਤਾਂ ਅਸੀਂ ਚਾਰ ਕੁ ਵਜੇ ਜਦੋਂ ਮਲੌਦ ਨੂੰ ਗਏ ਤਾਂ ਉਸ ਟਾਈਮ ਉੱਥੇ ਉਹ ਤੁਹਾਨੂੰ ਦਿਖ ਰਹੀ ਉਹ ਹਰਾ ਜਿਹਾ ਘਾਹ ਤੂਤ ਤੁਹਾਨੂੰ ਦਿਖ ਰਿਹਾ ਉਹ ਉਹ ਤੁਹਾਨੂੰ ਬਾ ਦਰਖਤ ਦਿਖ ਰਹੇ ਹੋਣਗੇ, ਉੱਥੇ ਤੱਕ ਮੀਂਹ ਸੀ। ਉਦੋਂ ਗਾਹਾਂ ਇੱਕ ਵੀ ਕਣੀ ਮੀਂਹ ਦੀ ਹੈ ਨਹੀਂ ਸੀ। ਮਲੌਦ ਜਿਹੜਾ ਨਾਲ ਸਾਤੋਂ ਦੋ ਕੁ ਢਾਈ ਕੁ ਕਿਲੋਮੀਟਰ ਦੂਰ ਆ, ਤੇ ਉੱਥੇ ਇੱਕ ਵੀ ਕਣੀ ਇੱਕ ਵੀ ਕਣੀ ਦਿਖਾਈ ਨਹੀਂ ਦਿੱਤੀ। ਹਨੇਰੀ ਆਈ ਹੋਈ ਸੀ ਸਿਰਫ ਤੇ ਕਣੀ ਕੋਈ ਨਹੀਂ ਪਈ। ਤੇ ਅੱਜ ਵੀ ਬੱਦਲ ਉੱਪਰ ਤਾਂ ਹੈਗਾ, ਅਹਿਮਦਗੜ੍ਹ ਬੰਨੀ, ਇੱਧਰ ਰਾਏਕੋਟ ਬੰਨੀ ਬੱਦਲ ਹੈਗਾ, ਤੇ ਇੱਧਰ ਨੂੰ ਬੱਦਲ ਜਿਹੜਾ ਹੈਗਾ ਮਲੌਦ ਸਾਈਡ, ਮਲੇਰਕੋਟਲਾ ਸਾਈਡ ਬੱਦਲ ਨਹੀਂ ਹੈਗਾ। ਤੇ ਗੁਰੂ ਘਰ ਸਾਹਿਬ ਝੂਲਦੇ ਨਿਸ਼ਾਨ ਰਹਿਣ ਸਦਾ ਪੰਥ ਮਹਾਰਾਜ ਕੇ। ਮੌਸਮ ਦਸ ਕੁ ਦਿਨ ਦਾ ਇੰਨੀ ਗਰਮੀ ਨਹੀਂ ਪਈ, ਠੀਕ ਆ ਮੌਸਮ ਠੀਕ ਆ। ਤੇ ਜਿੱਦਣ ਦੀ ਦਾਦੇ ਦੀ ਡੈਥ ਹੋਈ ਆ ਤਕਰੀਬਨ ਉਦਣ ਤੋਂ ਹੀ ਮੌਸਮ ਇੰਨਾ ਗਰਮ ਨਹੀਂ ਰਿਹਾ। ਦੇਖੋ, ਬੰਦੇ ਦੇ ਜਾਣ ਦੀ ਘਾਟ ਬਹੁਤ ਮਹਿਸੂਸ ਹੁੰਦੀ ਆ। ਅਚਾਨਕ ਅਚਨਚੇਤ ਬੰਦਾ ਚਲੇ ਜਾਵੇ ਤਾਂ ਬਹੁਤ ਦੁੱਖ ਲੱਗਦਾ, ਕਿਉਂਕਿ ਜਿਹੜੇ ਸਿਆਣੇ ਹੁੰਦੇ ਨੇ ਘਰ ਦੇ, ਉਹ ਸਿਰ ਦਾ ਜਿੰਦਾ ਹੀ ਹੁੰਦੇ ਨੇ। ਮੰਨ ਲਓ ਇੱਕ ਚਾਬੀ ਦਾ ਜਿੰਦਾ ਹੀ ਹੁੰਦੇ ਨੇ, ਘਰ ਦੇ ਵਿੱਚ ਬੈਠੇ ਰਹਿੰਦੇ ਨੇ, ਰਾਖੀ ਰੱਖਦੇ ਨੇ, ਸਿਆਣੀਆਂ ਗੱਲਾਂ ਦੱਸਦੇ ਨੇ, ਕੋਈ ਮਾੜੇ ਕੰਮ ਕੋਈ ਚੰਗੇ ਕੰਮ ਉਹਨਾਂ ਦੀ ਸਲਾਹ ਦਿੰਦੇ ਨੇ, ਸਭ ਦਾ ਸਲਾਹ ਦਿੰਦੇ ਨੇ। ਤੇ ਸਿਆਣੇ ਤਾਂਹੀਓ ਕਿਹਾ ਜਾਂਦਾ ਵੀ ਸਿਆਣੇ ਘਰ ਵਿੱਚ ਬੈਠੇ ਰਹਿਣੇ ਬਹੁਤ ਜ਼ਰੂਰੀ ਨੇ, ਚਾਹੇ ਕੰਮ ਕਰਨ ਚਾਹੇ ਨਾ ਕਰਨ, ਬਸ ਬੰਦਾ ਉਹਨਾਂ ਦੀ ਸਲਾਹ ਨਾਲ ਚੱਲਦਾ, ਉਹਨਾਂ ਦੀ ਰਾਏ ਨਾਲ ਚੱਲਦਾ ਤਾਂ ਬਹੁਤ ਕੰਮ ਅਜਿਹੇ ਹੁੰਦੇ ਨੇ ਜਿਹੜੇ ਆਪਾਂ ਨੂੰ ਨਹੀਂ ਪਤਾ ਹੀ ਹੁੰਦੇ ਤੇ ਉਹ ਸਿਆਣੇ ਬੰਦੇ ਨੂੰ ਪਤਾ ਹੁੰਦੇ ਨੇ। ਸਿਆਣੇ ਬੱਦਲਬਾਈ ਹੋਈ ਹੋਈ ਆ ਤੇ ਮੁੰਡਾ ਸਕੂਲੋਂ ਪੜ੍ਹ ਕੇ ਆ ਚੁੱਕਿਆ, ਪੜ੍ਹਿਆ ਆ ਮੁੰਡਾ ਸਕੂਲੋਂ। ਬਸ ਆਹੀ ਵੀਡੀਓ ਦਿਖਾਉਣੀ ਸੀ ਤੁਹਾਨੂੰ। ਕਬੂਤਰ ਲੋਕਾਂ ਦੇ ਉੱਡ ਰਹੇ ਨੇ।
ਅਠਾਰਾਂ ਤਰੀਕ ਨੂੰ ਫੇਰ ਕਹਿੰਦੇ ਬਾਜੀ ਆ ਸਾਡੇ ਪਿੰਡ। ਇਹ ਬਾਜੀਆਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਬੰਦਾ ਆਈ ਜਾਂਦਾ, ਜਾਈ ਜਾਂਦਾ, ਸਭ ਕੁਛ ਆਈ ਜਾਂਦਾ, ਜਾਈ ਜਾਂਦਾ, ਪਰ ਜਿਹੜੇ ਦਿਲ ਦੇ ਹੁੰਦੇ ਨੇ ਕਰੀਬ, ਜੋ ਆਪਦੇ ਆਪਦੇ ਹੁੰਦੇ ਨੇ, ਮੈਂ ਇੱਕ ਗੱਲ ਸਮਝਦਾ ਵੀ ਬੇਗਾਨਾ ਬੇਗਾਨਾ ਹੀ ਹੁੰਦਾ, ਆਪਦਾ ਆਪਦਾ ਹੁੰਦਾ। ਜਿਹੜੇ ਆਪਦੇ ਘਰ ਹੁੰਦੇ ਨੇ ਉਹ ਆਪਦੇ ਹੀ ਹੁੰਦੇ ਨੇ, ਉਹੀ ਆਪਣੇ ਨਾਲ ਹਮੇਸ਼ਾ ਔਖੇ ਟਾਈਮ ਦੇ ਵਿੱਚ ਖੜ੍ਹਦੇ ਨੇ, ਦੂਸਰਾ ਹੋਰ ਕੋਈ ਨਹੀਂ ਖੜ੍ਹਦਾ। ਮੈਂ ਦੇਖੇ ਨੇ ਬਹੁਤ, ਹੁਣ ਦਾਦਾ ਜੀ ਦੀ ਡੈਥ ਹੋਈ ਆ, ਬਹੁਤ ਬੰਦਿਆਂ ਨੂੰ ਪਤਾ ਲੱਗਿਆ ਕੌਣ ਕਿੱਥੇ ਖੜ੍ਹਿਆ, ਕੌਣ ਕਿਵੇਂ ਕੀਤਾ, ਕਿਵੇਂ ਕਿੱਥੇ ਤੱਕ ਖੜ੍ਹਦਾ ਰਿਹਾ, ਕਿੰਨੇ ਦਿਨਾਂ ਤੱਕ ਆਉਂਦਾ ਰਿਹਾ, ਕਿੰਨੇ ਦਿਨਾਂ ਤੱਕ ਕੀ ਕੀਤਾ, ਸਭ ਕੁਛ ਦੇਖਿਆ। ਬਸ ਇੱਕ ਗੱਲ ਐਂਡ ਦੇ ਵਿੱਚ ਇਹ ਮਾਂ ਪਿਓ ਨੇ ਦੱਸੀ ਆ ਵੀ ਪੁੱਤ, ਘਰਦਿਆਂ ਤੋਂ ਬਗੈਰ, ਆਪਦਿਆਂ ਤੋਂ ਬਗੈਰ, ਜਾਣੀ ਕਿ ਜਿਹੜੇ ਸਾਡੇ ਆਪਣੇ ਨੇ ਚਾਚੇ ਤਾਏ ਨੇ, ਉਹਨਾਂ ਤੋਂ ਬਗੈਰ ਕੋਈ ਹੋਰ ਨਹੀਂ ਖੜ੍ਹ ਸਕਦਾ, ਨਾ ਕੋਈ ਹੋਰ ਕੋਈ ਜਗ੍ਹਾ ਲੈ ਸਕਦਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।